ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ, ਸਾਨੂੰ ਬੜੀ ਔਖੀ। ਜੈ ਮਸਤਾਂ ਦੀ, ਜੈ ਸਾਈਂ ਦੀ। ਮੈਂ ਤੁਹਾਡਾ ਆਪਣਾ ਸੂਫੀ ਗਾਇਕ ਮਨਜੀਤ ਮਾਲਵਾ। ਬੜੀ ਖੁਸ਼ੀ ਦੀ ਗੱਲ ਆ ਜੀ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਰੌਣਕਾਂ ਲੱਗਣ ਜਾ ਰਹੀਆਂ ਜੀ। ਸਰਬ ਸਾਂਝਾ ਦਰਬਾਰ ਲੱਖ ਦਾਤਾ ਲਾਲਾਂ ਵਾਲੀ ਸਰਕਾਰ, ਪਿੰਡ ਬੀਂਬੜ, ਸਾਡੇ ਬਹੁਤ ਹੀ ਰਿਸਪੈਕਟਡ, ਸੋ ਜਿਨ੍ਹਾਂ ਦੀਆਂ ਦੁਆਵਾਂ ਸਦਕਾ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਜੀ, ਬਾਪੂ ਖੱਤਰੀ ਰਾਮ ਜੀ, ਉਹਨਾਂ ਦੀਆਂ ਰਹਿਮਤਾਂ ਦੇ ਸਦਕਾ, ਉਹਨਾਂ ਦੀ ਰਹਿਨੁਮਾਈ ਹੇਠ ਗੱਦੀ ਨਸ਼ੀਨ ਉਹਨਾਂ ਦੇ ਸੁਪੁੱਤਰ ਬਾਪੂ ਲੱਖੇ ਸ਼ਾਹ ਜੀ, ਸਾਡੇ ਬਹੁਤ ਹੀ ਰਿਸਪੈਕਟਡ ਪੂਜਨੀਕ ਸਾਡੇ ਬਾਬਾ ਜੀ। ਸੋ ਉਹਨਾਂ ਦੀਆਂ ਰਹਿਮਤਾਂ ਦੇ ਸਦਕਾ, ਉਹਨਾਂ ਦੀ ਰਹਿਨੁਮਾਈ ਹੇਠ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 28 ਅਗਸਤ ਨੂੰ ਰੌਣਕਾਂ ਲੱਗਣ ਜਾ ਰਹੀਆਂ ਜੀ। 29ਵਾਂ ਵਿਸ਼ਾਲ ਭੰਡਾਰਾ ਸੂਫੀਆਨਾ ਮਹਿਫਲ ਹੋਣ ਜਾ ਰਹੀ ਹੈ ਜੀ। ਪੰਜਾਬ ਦੇ ਉੱਚ ਕੋਟੀ ਦੇ ਬੜੇ ਸੁਰੀਲੇ ਕਲਾਕਾਰ ਪਹੁੰਚ ਰਹੇ ਜੀ। ਸਾਰਿਆਂ ਨੇ ਪਹੁੰਚਣਾ, ਤੁਸੀਂ ਪਹੁੰਚਣਾ, ਅਸੀਂ ਵੀ ਪਹੁੰਚ ਰਹੇ ਹਾਂ ਜੀ। ਸਾਰਿਆਂ ਨੇ ਰਲ ਮਿਲ ਕੇ ਲਗਾਉਣੀਆਂ ਰੌਣਕਾਂ। ਸੋ ਆਓ ਮਿਲਦੇ ਹਾਂ ਫਿਰ 28 ਅਗਸਤ। ਸੋ ਬੜੀ ਮਿਹਰਬਾਨੀ, ਸ਼ੁਕਰੀਆ, thank you. ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜੈ ਮਸਤਾਂ ਦੀ, ਜੈ ਪੀਰਾਂ ਦੀ।